ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਜਿਨ੍ਹਾਂ ਦੀਆਂ ਚੀਕਾਂ ਬਾਦਲ ਪਿੰਡ ਜਾਣਗੀਆਂ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਤੇ ਇੱਕ ਬਹੁਤ ਵੱਡਾ ਸਬੂਤ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ ਮੈਂ, ਕਿਉਂਕਿ Bikram Singh Majithia ਦੇ ਉੱਤੇ ਪਟਾ ਫਿਰਨ ਜਾ ਰਿਹਾ। ਕਿਉਂ ਫਿਰੂ, ਆਖਰ ਮਾਮਲਾ ਕੀ ਹੈ? ਪੂਰੀ ਵੀਡੀਓ ਦੇਖ ਕੇ ਲਾਈਕ ਜ਼ਰੂਰ ਕਰ ਦੇਣਾ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Bikram Singh Majithia ਦੀਆਂ ਚੀਕਾਂ ਬਾ- ਬਾਦਲ ਪਿੰਡ ਤੱਕ ਜਾਣਗੀਆਂ, ਕਿਉਂਕਿ Bikram Singh Majithia ਦੇ ਉੱਤੇ ਜੇਲ੍ਹ ਦੇ ਵਿੱਚ ਪਟਾ ਫਿਰਨ ਜਾ ਰਿਹਾ। ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਵਿਜੀਲੈਂਸ ਡਿਪਾਰਟਮੈਂਟ ਨੇ Bikram Singh Majithia ਦੇ ਖਿਲਾਫ ਬੜਾ ਹੀ ਵੱਡਾ ਐਕਸ਼ਨ ਕੀਤਾ ਹੈ ਤੇ ਇਸ ਐਕਸ਼ਨ ਤੋਂ ਬਾਅਦ Bikram Singh Majithia ਦੀ ਚੀਕਾਂ ਜਿਹੜੀਆਂ ਨੇ ਬਾਦਲ ਪਿੰਡ ਤੱਕ ਜਾਣਗੀਆਂ। ਤੇ ਇਹ ਕੀ ਮਾਮਲਾ ਹੈ, ਕੀ ਐਕਸ਼ਨ bikram majithia ਤੇ ਹੋਣ ਜਾ ਰਿਹਾ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਜਿਨ੍ਹਾਂ ਦੀਆਂ ਚੀਕਾਂ ਬਾਦਲ ਪਿੰਡ ਜਾਣਗੀਆਂ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਤੇ ਇੱਕ ਬਹੁਤ ਵੱਡਾ ਸਬੂਤ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ ਮੈਂ, ਕਿਉਂਕਿ Bikram Singh Majithia ਦੇ ਉੱਤੇ ਪਟਾ ਫਿਰਨ ਜਾ ਰਿਹਾ। ਕਿਉਂ ਫਿਰੂ, ਆਖਰ ਮਾਮਲਾ ਕੀ ਹੈ? ਪੂਰੀ ਵੀਡੀਓ ਦੇਖ ਕੇ ਲਾਈਕ ਜ਼ਰੂਰ ਕਰ ਦੇਣਾ। ਜਿੰਨਾ ਤੁਸੀਂ ਲਾਈਕ ਕਰੋਗੇ ਤਾਂ ਇਹ ਵੀਡੀਓ ਅੱਗੇ ਹੋਰ ਲੋਕਾਂ ਤੱਕ ਰეკਮੈਂਡ ਹੁੰਦੀ ਹੈ। ਤਾਂ ਹੁਣ ਤੁਹਾਨੂੰ ਮੈਂ ਉਹ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ Bikram Singh Majithia ਕਸੂਤੇ ਟੰਗੇ ਗਏ ਨੇ, ਕਿਉਂਕਿ ਬਹੁਤ ਸਾਰੇ ਅਕਾਲੀ ਦਲ, ਬਹੁਤ ਸਾਰੇ ਇਹਨਾਂ ਦੇ ਲੀਡਰ, ਬਹੁਤ ਸਾਰੇ ਇਹਨਾਂ ਦੇ ਵਕੀਲ Bikram Singh Majithia ਨੂੰ ਕਢਾਉਣ ਦੇ ਚੱਕਰ ਦੇ ਵਿੱਚ ਕਿਉਂ ਸੀ? ਦਰਅਸਲ ਦੇ ਵਿੱਚ ਇਸ ਗੱਲ ਤੋਂ ਪਰਦਾ ਉੱਠ ਚੁੱਕਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਪਹਿਲਾਂ ਪਹਿਲਾਂ ਜੇਕਰ ਕਢਾ ਲਿਆ ਤਾਂ ਠੀਕ ਹੈ, ਨਹੀਂ ਤਾਂ ਜੇਕਰ ਇਹਦੇ ਨਾਲ ਦਾ ਬੰਦਾ ਉਹ ਫੜਿਆ ਗਿਆ। ਕਿਉਂਕਿ ਪਹਿਲਾਂ ਸਿਰਫ ਇਹੀ ਕਿਹਾ ਜਾ ਰਿਹਾ ਸੀ ਕਿ Bikram Singh Majithia ਚਿੱਟੇ ਦਾ ਤਸਕਰ ਨਹੀਂ ਹੈਗਾ। ਇਹਨਾਂ ਦੇ ਘਰ ਵਾਲਿਆਂ ਨੇ ਇਹ ਦਾਅਵਾ ਕੀਤਾ, ਉਹਨਾਂ ਦੀ ਪਤਨੀ ਨੇ ਵੀ ਕੀਤਾ, ਕਹਿੰਦੀ ਸਾਡਾ Bikram Singh Majithia ਚਿੱਟੇ ਦਾ ਤਸਕਰ ਵੀ ਨਹੀਂ ਹੈਗਾ, ਸਾਡਾ ਨਸ਼ਿਆਂ ਦੇ ਵਿੱਚ ਕੋਈ ਹੱਥ ਨਹੀਂ ਹੈ। ਇਸ ਗੱਲ ਨੂੰ ਲਗਾਤਾਰ ਸਪਸ਼ਟ ਕਰਨ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਅੱਜ ਤੁਹਾਨੂੰ Bikram Singh Majithia ਦਾ ਅਸਲੀ ਅਸਲੀ ਮਕਸਦ ਕੀ ਸੀ ਤੇ ਅਸਲੀ ਬੰਦੇ ਕਿਹੜੇ-ਕਿਹੜੇ ਦੇ ਨਾਲ ਸੀ, ਉਹ ਸਾਰੇ ਹੀ ਵੀਡੀਓ ਦੇ ਅੰਦਰ ਦਿਖਾਉਣ ਜਾ ਰਹੇ ਹਾਂ। ਕਿਉਂਕਿ Bikram Singh Majithia ਦਰਅਸਲ ਦੇ ਵਿੱਚ ਚਿੱਟੇ ਦਾ ਮਾਮਲਾ, ਸ਼ਰਾਬ ਦਾ ਘੁਟਾਲਾ, ਬਹੁਤ ਸਾਰੇ ਹੋਰ ਵੀ ਨਸ਼ਿਆਂ ਦੇ ਪਦਾਰਥ ਆ ਜਿਹੜੇ, ਉਹ ਸਾਰਿਆਂ ਦੀ ਇਹ ਸਮਗਲਿੰਗ ਕਰ ਰਿਹਾ ਸੀ ਔਰ ਉਹਦੇ ਨਾਲ ਦਾ ਬੰਦਾ ਫੜਿਆ ਗਿਆ। ਉਸ ਬੰਦੇ ਨੂੰ ਸਾਹਮਣੇ ਬਿਠਾ ਕੇ ਪੂਰੀ ਪੁੱਛਗਿੱਛ ਹੋਣੀ ਹੈ ਔਰ ਉਸ ਤੋਂ ਬਾਅਦ Bikram Singh Majithia ਦੇ ਕਹਿੰਦੇ ਜੀ ਪਟਾ ਫਿਰਨ ਜਾ ਰਿਹਾ ਤੇ ਉਹਦੀਆਂ ਚੀਕਾਂ ਬਾਦਲ ਪਿੰਡ ਤੱਕ ਜਾਣਗੀਆਂ। ਹੁਣ ਕਿਵੇਂ ਜਾਣਗੀਆਂ ਇਹ ਵੀ ਸੁਣ ਲਓ, ਕਿਉਂਕਿ ਜਿਹੜੀ ਇਹ ਵੀਡੀਓ ਹੈ, ਇਸ ਵੀਡੀਓ ਦੇ ਨਾਲ ਪਹਿਲਾਂ ਤਾਂ ਇਹਨਾਂ ਦੇ ਵਕੀਲਾਂ, ਫਿਰ ਇਹਨਾਂ ਦੇ ਅਕਾਲੀ ਦਲ ਦੇ ਵਰਕਰਾਂ ਔਰ Bikram Singh Majithia ਦੇ ਜਿੰਨੇ ਵੀ ਟੀਮ ਦੇ ਮੈਂਬਰ ਨੇ, ਉਹਨਾਂ ਦੀ ਸਾਰਿਆਂ ਦੀ ਪੋਲ ਖੁੱਲੂਗੀ, ਕਿਉਂਕਿ ਇਹਨਾਂ ਨੇ ਸਿਰਫ ਇੱਕੋ ਹੀ ਦਾਅਵਾ ਕੀਤਾ, ਕਹਿੰਦੇ ਜੀ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਵਿੱਚ Bikram Singh Majithia ਜੇਲ੍ਹ ਦੇ ਅੰਦਰ ਬੰਦ ਹੈ, ਚਿੱਟੇ ਦਾ ਜਾਂ ਕਹਿੰਦੇ ਨਸ਼ਿਆਂ ਦਾ ਤਾਂ ਮਾਮਲਾ ਹੀ ਨਹੀਂ ਹੈ ਉਹਦੇ ਉੱਤੇ, ਐਨਡੀਪੀਐਸ ਦਾ ਕੋਈ ਮਾਮਲਾ ਨਹੀਂ ਹੈ। ਪਰ ਹੁਣ ਇਹ ਐਨਡੀਪੀਐਸ ਵਾਲਾ ਮਾਮਲਾ ਯਾਨੀ ਨਸ਼ਿਆਂ ਦਾ, ਇਹਦਾ ਸਾਥੀ ਫੜਿਆ ਗਿਆ। ਲੁੱਕ ਆਊਟ ਨੋਟਿਸ ਪਹਿਲਾਂ ਹੀ ਜਾਰੀ ਪੰਜਾਬ ਦੀ ਪੁਲਿਸ, ਵਿਜੀਲੈਂਸ ਬਿਊਰੋ, ਇਹਨਾਂ ਨੇ ਸਾਰਿਆਂ ਨੇ ਕਰ ਦਿੱਤਾ ਸੀ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡਾ ਮੋਹਰਾ Bikram Singh Majithia ਦਾ ਹੱਥ ਕਿਵੇਂ ਲੱਗਿਆ ਔਰ ਹੁਣ Bikram majithia ਤੇ ਕਟਾਪਾ ਕਿਵੇਂ ਚੜ੍ਹਦਾ। ਸੁਣੋ।
ਮਿਲੀ ਜਾਣਕਾਰੀ ਦੇ ਮੁਤਾਬਿਕ ਮਜੀਠੀਆ ਨੇ ਇਸ ਪੈਸੇ ਦੇ ਨਾਲ ਸ਼ਿਮਲਾ ਤੇ ਦਿੱਲੀ 'ਚ ਪ੍ਰਾਪਰਟੀ ਖਰੀਦੀ ਸੀ। ਪੱਚੀ ਜੂਨ ਦਾ ਉਹ ਦਿਨ ਜਦੋਂ ਕਿ ਪੱਚੀ ਜੂਨ ਨੂੰ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਵਿਜੀਲੈਂਸ ਦੀ ਟੀਮ ਉੱਥੇ ਪਹੁੰਚੀ ਸੀ। ਤਕਰੀਬਨ ਤਿੰਨ ਘੰਟੇ ਦੀ ਪੁੱਛ ਪੜਤਾਲ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ Bikram Singh Majithia ਦੀ ਗ੍ਰਿਫਤਾਰੀ ਪਾ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਕਿੰਨੀ ਵਾਰ ਰਿਮਾਂਡ ਵਿਜੀਲੈਂਸ ਦੇ ਵੱਲੋਂ ਹਾਸਲ ਕੀਤੀ ਜਾ ਚੁੱਕੀ ਹੈ। ਸ਼ਿਮਲਾ ਦੇ ਮਸ਼ੋਬਰਾ ਵਿਜੀਲੈਂਸ ਦੀ ਟੀਮ ਗਈ ਸੀ ਕਿਉਂਕਿ ਪ੍ਰਾਪਰਟੀ ਨਾਲ ਜੁੜੇ ਡਾਕੂਮੈਂਟਸ ਉਹਨਾਂ ਦੇ ਵੱਲੋਂ ਖੰਗਾਲੇ ਜਾ ਰਹੇ ਸੀ। ਮਜੀਠਾ ਵੀ ਗਈ ਸੀ ਵਿਜੀਲੈਂਸ ਦੀ ਟੀਮ, ਦਿੱਲੀ ਵੀ ਗਈ ਸੀ, ਯੂਪੀ ਵੀ ਗਈ ਸੀ। ਤੇ ਹੁਣ ਮਜੀਠੀਆ ਮਾਮਲੇ ਨਾਲ ਜੁੜੀ ਵੱਡੀ ਖਬਰ ਕਿ ਵਿਜੀਲੈਂਸ ਨੇ ਮਜੀਠੀਆ ਦੇ ਸਾਥੀ ਨੂੰ, ਸ਼ਰਾਬ ਕਾਰੋਬਾਰੀ ਨੂੰ ਗ੍ਰਿਫਤਾਰ ਕੀਤਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, ਇਸ ਪੂਰੇ ਮਾਮਲੇ 'ਚ ਵੱਡੀ ਕਾਰਵਾਈ, ਸ਼ਰਾਬ ਕਾਰੋਬਾਰੀ ਨੂੰ ਮਜੀਠਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਬਿਲਕੁਲ ਹੀ ਕਰੀਬੀ ਨੇ Bikram Singh Majithia ਦੇ ਤੇ ਹੁਣ ਸੋਰਸਸ ਇਹ ਜ਼ਿਕਰ ਕਰ ਰਹੇ ਨੇ ਕਿ ਆਮੋ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਕੀਤੀ ਜਾਏਗੀ।
ਅ, ਬਿਲਕੁਲ ਅ, ਸਰਬਜੋਤ, ਅ, ਸੂਤਰਾਂ ਤੋਂ ਵੱਡੀ ਖਬਰ ਜ਼ਰੂਰ ਕਹਿ ਸਕਦੇ ਹਾਂ ਕਿਉਂਕਿ ਵਿਜੀਲੈਂਸ ਲਗਾਤਾਰ ਅ, bikram majithia ਦੇ ਜਿਹੜੇ ਸਾਲੇ ਨੇ ਗਜਪਤ ਗਰੇਵਾਲ ਤੇ ਹਰਪ੍ਰੀਤ ਸਿੰਘ ਗੁਲਾਟੀ, ਇਹ ਦੋਨਾਂ ਨੂੰ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਹੈ। ਔਰ ਪਿਛਲੇ ਦਿਨਾਂ ਅ, ਜਿਹੜੀ ਜਾਣਕਾਰੀ ਵੀ ਸਾਹਮਣੇ ਆਈ ਸੀ ਕਿ ਜਲਦ ਹੀ ਇਹਨਾਂ ਦੇ ਖਿਲਾਫ ਲੁੱਕ ਆਊਟ ਨੋਟਿਸ ਵੀ ਜਾਰੀ ਕਰਨ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਸੀ। ਹਾਲਾਂਕਿ ਹੁਣ ਅ, ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਵਿਜੀਲੈਂਸ, ਪੰਜਾਬ ਵਿਜੀਲੈਂਸ ਨੇ
ਯਾਨੀ ਪੰਜਾਬ ਵਿਜੀਲੈਂਸ ਬਿਊਰੋ ਨੇ Bikram Singh Majithia ਦਾ ਸਭ ਤੋਂ ਵੱਡਾ ਚੇਲਾ ਫੜ ਲਿਆ। ਤਾਂ ਹੁਣ ਦੇਖੋ ਇੱਥੇ ਅਕਾਲੀ ਦਲ, ਇਹਨਾਂ ਦੇ ਜਿੰਨੇ ਵੀ ਲੀਡਰ ਨੇ, ਹੁਣ ਉਹ ਇਨਕਾਰ ਨਹੀਂ ਕਰ ਸਕਦੇ ਕਿ Bikram Singh Majithia ਚਿੱਟੇ ਦਾ ਤਸਕਰ ਨਹੀਂ ਹੈ, ਸ਼ਰਾਬ ਦਾ ਸਮਗਲਰ ਨਹੀਂ ਹੈ। ਬਹੁਤ ਸਾਰੇ ਹੋਰ ਵੀ ਨਸ਼ੇ ਪੰਜਾਬ ਦੇ ਅੰਦਰ ਇਹਨਾਂ ਨੇ ਜਨਮ ਦਿੱਤਾ ਨਸ਼ਿਆਂ ਨੂੰ। ਪਰ ਜੀ ਦੂਜੇ ਪਾਸੇ ਭਗਵੰਤ ਮਾਨ, ਤੁਸੀਂ ਕਹਿੰਦੇ ਹੋਵੋਗੇ ਕਿ ਭਗਵੰਤ ਮਾਨ ਦੇ ਹੱਕ ਵਿੱਚ ਬੋਲਦੇ ਆ, ਨਹੀਂ, ਕਿਉਂਕਿ ਮੈਂ ਕੱਲ ਜਿਹੜੀ ਵੀਡੀਓ ਪਾਈ ਹੈ ਨਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਡਰਾਈਵਰਾਂ ਦੇ ਨਾਲ ਜਿਹੜਾ ਧੱਕਾ ਕਰ ਰਹੇ ਹੋ ਉਹ ਗਲਤ ਹੈ। ਅਸੀਂ ਮੁੱਖ ਮੰਤਰੀ ਨੂੰ ਵੀ ਚਾਹੇ ਜੋ ਮਰਜ਼ੀ ਸਾਡੇ ਸਾਹਮਣੇ ਆਊਗੀ ਗੱਲ, ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਪਰ ਜੀ Bikram Singh Majithia ਹੁਣ ਚਿੱਟੇ ਦਾ ਤਸਕਰ, ਸਮਗਲਰ, ਸ਼ਰਾਬ ਦਾ, ਬਹੁਤ ਸਾਰੇ ਹੋਰ ਵੀ ਨਸ਼ੇ ਵੇਚਣ ਵਾਲਾ ਬੰਦਾ, ਜਿਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਤਸਕਰ ਵੀ ਕਿਹਾ ਜਾਂਦਾ, ਬਹੁਤ ਵੱਡਾ ਬਲੈਕੀਆ ਵੀ ਕਿਹਾ ਜਾਂਦਾ, ਕਿਉਂਕਿ ਇਹ ਗੱਲ ਤਾਂ ਭੋਲੇ ਤੋਂ ਸਾਬਤ ਹੋ ਗਈ ਸੀ। ਲੱਗਦਾ ਸੀ ਲੋਕਾਂ ਨੂੰ ਕਿ ਸਰਕਾਰਾਂ ਕਮਲੀਆਂ ਨੇ, ਜਾਣਬੁੱਝ ਕੇ ਉਹਨੂੰ ਚਿੱਟੇ ਦਾ ਤਸਕਰ ਕਹਿੰਦੀਆਂ ਨੇ, ਪਰ ਪੰਜਾਬ ਦੇ ਲੋਕ ਅਸਲ ਸੱਚਾਈ ਜਾਣਦੇ ਸੀ। ਬਿਲਕੁਲ ਇਹਦਾ ਸਾਥੀ ਫੜਿਆ ਗਿਆ, ਜਿਹੜਾ ਬਹੁਤ ਵੱਡਾ ਸ਼ਰਾਬ ਦਾ ਬਹੁਤ ਵੱਡਾ ਕਾਰੋਬਾਰੀ ਹੈ।
ਉਸ ਬੰਦੇ ਨੂੰ ਹੁਣ ਸਾਹਮਣੇ ਬਿਠਾ ਕੇ ਪੁੱਛਗਿੱਛ ਮਜੀਠੀਏ ਦੀ ਹੋਣ ਜਾ ਰਹੀ ਹੈ। ਕਿਉਂ ਉਹ ਬੰਦਾ ਕਾਰੋਬਾਰ Bikram Singh Majithia ਦੇ ਨਾਲ ਕਰ ਚੁੱਕਿਆ, ਉਹ ਅੱਜ ਵੀ ਸ਼ਰਾਬ ਦਾ ਕਾਰੋਬਾਰ ਕਰ ਰਿਹਾ। ਉਸ ਬੰਦੇ ਨੂੰ ਅੱਜ ਫੜ ਲਿਆ ਗਿਆ, ਤਾਂ ਹੁਣ Bikram Singh Majithia ਕਿਵੇਂ ਇਨਕਾਰ ਕਰੂਗਾ? ਤੇ ਜਿਹੜੇ ਜੇਲ੍ਹਾਂ ਦੇ ਵਿੱਚ ਜਾ ਕੇ ਮਿਲਣ ਵਾਲੇ ਗੁਰਿੰਦਰ ਸਿੰਘ ਢਿੱਲੋਂ ਵਰਗੇ ਬਾਬੇ, ਯਾਨੀ ਉਹ ਲੋਕ ਹੁਣ ਕੀ ਕਹਿਣਗੇ? ਉਹ ਲੋਕ ਵੀ ਆਪਣੇ ਆਪ ਦੇ ਉੱਤੇ ਦਾਗ ਲਾ ਰਹੇ ਨੇ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੂੰ ਪੰਜਾਬ ਦੇ ਲੋਕਾਂ ਨੇ ਉਸੇ ਦਿਨ ਕਿਹਾ ਸੀ, ਕਹਿੰਦੇ ਬਾਬਾ ਜੀ ਇਹ ਤਾਂ ਬਹੁਤ ਵੱਡਾ ਸਮਗਲਰ ਹੈ ਚਿੱਟੇ ਦਾ, ਤੁਸੀਂ ਇਹਨਾਂ ਨੂੰ ਨਾਭਾ ਦੀ ਜੇਲ੍ਹ ਦੇ ਅੰਦਰ ਮਿਲਣ ਕਿਉਂ ਜਾਂਦੇ ਹੋ? ਪਰ ਬਾਬਾ ਜੀ ਤਾਂ ਬਾਬਾ ਜੀ ਨੇ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਕਿੰਨੀ ਕੁ ਜਨਤਾ ਸਾਡੇ ਨਾਲ ਜੁੜੀ ਹੈ। ਪਰ ਜਨਤਾ ਜਿੰਨੀ ਰਫ਼ਤਾਰ ਦੇ ਨਾਲ ਜੁੜਦੀ ਹੈ, ਉਦੋਂ ਜ਼ਿਆਦਾ ਰਫ਼ਤਾਰ ਦੇ ਨਾਲ ਟੁੱਟ ਵੀ ਜਾਂਦੀ ਹੈ। ਬਹੁਤ ਸਾਰੇ ਲੋਕ ਗੁਰਿੰਦਰ ਸਿੰਘ ਢਿੱਲੋਂ ਦੇ ਨਾਲੋਂ ਵੀ ਪਿੱਛੇ ਹਟ ਗਏ। ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ, ਕਹਿੰਦੇ ਬਿਕਰਮ ਸਿੰਘ ਮਜੀਠੀਏ ਦਾ ਸਾਥ ਦੇਣ ਵਾਲਾ ਜਾਂ ਤਾਂ ਕੋਈ ਵੱਡਾ ਸਮਗਲਰ ਹੋ ਸਕਦਾ, ਤੇ ਜਾਂ ਕੋਈ ਵੱਡਾ ਹਿੱਸੇਦਾਰ ਹੋ ਸਕਦਾ, ਤੇ ਜਾਂ ਕੋਈ ਵੱਡਾ ਲੀਡਰ ਹੋ ਸਕਦਾ। ਇਹ ਤਿੰਨ ਗੱਲਾਂ ਪੰਜਾਬ ਦੇ ਵਿੱਚੋਂ ਸਾਹਮਣੇ ਨਿਕਲ ਕੇ ਆਈਆਂ। ਅਸੀਂ ਪੰਜਾਬ ਦੇ ਲੋਕਾਂ ਦੀ ਥਿਉਰੀ ਤੁਹਾਡੇ ਲਗਾਤਾਰ ਸਾਹਮਣੇ ਧਰਦੇ ਜਾ ਰਹੇ ਹਾਂ, ਪਰ Bikram Singh Majithia ਦੇ ਉੱਤੇ ਕਹਿੰਦੇ ਜੀ ਹੁਣ ਪਟਾ ਫਿਰਨ ਜਾ ਰਿਹਾ ਪੰਜਾਬ ਦੀ ਸਰਕਾਰ ਵਿਜੀਲੈਂਸ ਬਿਊਰੋ ਦਾ। ਇਹ ਗੱਲ ਪਹਿਲਾਂ ਵੀ ਕਈ ਵਾਰ ਨਿਕਲ ਕੇ ਸਾਹਮਣੇ ਆਈ ਹੈ, ਮਜ਼ਾਕ ਨਹੀਂ ਹੈ। ਜਦੋਂ Bikram Singh Majithia ਨੇ ਰੁਕਾਵਟ ਪਾਈ ਸੀ ਨਾ ਆਪਦੇ ਘਰ ਦੇ ਵਿੱਚ, ਜਦੋਂ ਵਿਜੀਲੈਂਸ ਬਿਊਰੋ ਦੇ ਉਹਨੂੰ ਅਫਸਰ ਗ੍ਰਿਫਤਾਰ ਕਰਨ ਜਾਂਦੇ ਨੇ, ਤਾਂ ਉਸ ਬੰਦੇ ਨੇ ਇੱਕ ਹਿੰਸਾ ਵਰਗਾ ਮਾਹੌਲ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੇ ਜਿਹੜੇ ਵਰਕਰ ਨੇ ਉਹ ਭੜਕ ਕੇ ਵਿਜੀਲੈਂਸ ਬਿਊਰੋ ਦੇ ਅਫਸਰਾਂ ਨੂੰ ਕੁੱਟਮਾਰ ਕਰ ਦੇਣ, ਪਰ ਉਲਟਾ ਇਹਦਾ ਹਰਜਾਨਾ ਜਿਹੜਾ ਉਹ Bikram Singh Majithia ਨੂੰ ਭੁਗਤਣਾ ਪੈ ਰਿਹਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦਾ ਤਾਂ ਇਹ ਵੀ ਕਹਿਣਾ, ਕਹਿੰਦੇ ਜੀ Bikram Singh Majithia ਹੋਵੇ, ਸੁਖਬੀਰ ਸਿੰਘ ਬਾਦਲ ਹੋਵੇ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਹੋਵੇ, ਇਹਨਾਂ ਲੋਕਾਂ ਨੂੰ ਕਹਿੰਦੇ ਜੀ ਪੰਜਾਬ ਦੀ ਸਿੱਖ ਕੌਮ, ਪੰਜਾਬ ਦੀ ਨੌਜਵਾਨੀ ਜਿਹੜੀ ਮਾਰ ਚੁੱਕੇ ਨੇ ਅਕਸਰ ਚਿੱਟੇ ਦੇ ਨਾਲ, ਇਹਨਾਂ ਲੋਕਾਂ ਦਾ ਕਹਿੰਦੇ ਜੀ ਸ਼ਰਾਫ ਲੱਗ ਗਿਆ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਹਰਪ੍ਰੀਤ ਸਿੰਘ ਗੁਲਾਟੀ Bikram Singh Majithia ਦਾ ਬੜਾ ਹੀ ਕਰੀਬੀ ਸਾਥੀ, ਉਹਦਾ ਚੇਲਾ ਗ੍ਰਿਫਤਾਰ ਹੋ ਗਿਆ ਹੈ। ਕਾਰਾਂ ਦੀ ਕੰਪਨੀਆਂ ਦਾ ਕੰਮ ਸੀ ਇਹਦਾ, ਕਾਰ ਕਾਰ ਵੇਚਣਾ ਖਰੀਦਣਾ, ਲੇਕਿਨ Bikram Singh Majithia ਦੇ ਨਾਲ ਦੋਸਤੀ ਤੋਂ ਬਾਅਦ ਸ਼ਰਾਬ ਦੀ ਕੰਪਨੀਆਂ ਬਣਾਈਆਂ, ਸ਼ਰਾਬ ਦੀ ਤਿੰਨ ਕੰਪਨੀਆਂ ਬਣਾਈਆਂ ਤੇ ਵਿਜੀਲੈਂਸ ਡਿਪਾਰਟਮੈਂਟ ਨੇ ਡੋਟ ਕਨੈਕਟਿੰਗ ਕਰਕੇ ਇਹਨੂੰ ਗ੍ਰਿਫਤਾਰ ਕੀਤਾ। Bikram Majithia ਨੇ ਸ਼ਰਾਬ ਦੀ ਕੰਪਨੀਆਂ ਦੇ ਥਰੂ ਪੈਸੇ ਦਾ ਲੈਣ ਦੇਣ ਕੀਤਾ ਤੇ ਵਿਜੀਲੈਂਸ ਡਿਪਾਰਟਮੈਂਟ ਨੇ ਜਦੋਂ ਇਹਨਾਂ ਕੋਲੋਂ ਸਵਾਲ ਪੁੱਛਿਆ ਹਰਪ੍ਰੀਤ ਸਿੰਘ ਗੁਲਾਟੀ ਕੋਲੋਂ, ਤੇ ਉਹਦੇ ਕੋਲ ਕੋਈ ਵੀ ਜਵਾਬ ਨਹੀਂ ਸੀ। Bikram Singh Majithia ਕਸੁੱਟੇ ਫਸ ਗਏ ਨੇ ਤੇ ਕਿਸੇ ਵੀ ਸੂਰਤ ਜੇਲ੍ਹੋਂ ਬਾਹਰ ਨਹੀਂ ਆ ਸਕਦੇ। ਹਾਈ ਕੋਰਟ ਦੇ ਵਿੱਚ ਅਪੀਲਾਂ ਕਰਦੇ ਨੇ, ਲੇਕਿਨ ਵਿਜੀਲੈਂਸ ਤੇ ਸੀਐਮ ਪੰਜਾਬ ਨੇ Bikram Majithia ਦੇ ਜੇਲ੍ਹ ਚੋਂ ਬਾਹਰ ਆਉਣ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। Bikram Majithia, Sukhbir Badal ਇਹ ਗੱਲ ਬਾਰ-ਬਾਰ ਕਰਦੇ ਸਨ ਕਿ ਅਸੀਂ ਨਸ਼ੇ ਦੇ ਤਸਕਰ ਨਹੀਂ ਹਾਂ, ਸਾਡੇ ਤੇ ਝੂਠਾ ਇਲਜ਼ਾਮ ਲਾਇਆ। Bikram Singh Majithia ਨੂੰ ਜੇਲ੍ਹ ਦੇ ਵਿੱਚ ਬਿਲਾ ਵਜ੍ਹਾ ਕੈਦ ਕੀਤਾ ਗਿਆ ਤੇ ਕੋਈ ਵੀ ਡਰੱਗਸ ਦਾ ਮਾਮਲਾ ਨਹੀਂ ਹੈ ਤੇ ਇਹ ਆਮਦਨ ਤੋਂ ਵੱਧ ਅਸਾਸਿਆਂ ਦਾ ਮਾਮਲਾ। ਲੇਕਿਨ ਹੁਣ ਸ਼ਰਾਬ ਦੀ ਕੰਪਨੀਆਂ ਦੇ ਨਾਲ ਲੈਣ ਦੇਣ ਉਹਨਾਂ ਦੇ ਕਰੀਬੀ ਸਾਥੀ ਦਾ ਸ਼ਰਾਬ ਦੀਆਂ ਕੰਪਨੀਆਂ ਬਣਾਉਣਾ, ਪੰਜਾਬ 'ਚ ਸ਼ਰਾਬ ਵੇਚਣਾ, ਕਾਲੇ ਪੈਸੇ ਨੂੰ ਚਿੱਟਾ ਕਰਨਾ, Bikram Singh Majithia ਤੇ ਡਰੱਗਸ ਦਾ ਜਿਹੜਾ ਵੱਡਾ ਕੇਸ ਜਿਹੜਾ ਬਣਨ ਜਾ ਰਿਹਾ। ਤੇ ਵਿਜੀਲੈਂਸ ਡਿਪਾਰਟਮੈਂਟ ਤੇ ਸੀਐਮ ਪੰਜਾਬ ਨੂੰ ਸ਼ਾਬਾਸ਼ ਹੈ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣੀ ਹੈ ਤੇ ਲੰਮੇ ਅਰਸੇ ਤੱਕ Bikram Singh Majithia ਨੂੰ ਹੁਣ ਜੇਲ੍ਹ ਦੀ ਹਵਾ ਖਾਣੀ ਪਏਗੀ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਕੀ Bikram Singh Majithia ਲੰਮੇ ਅਰਸੇ ਜੇਲ੍ਹ 'ਚ ਗੁਜ਼ਾਰਨਗੇ ਜਾਂ ਆਪਣੀ ਤਾਕਤ ਯੂਜ਼ ਕਰਕੇ ਜੇਲ੍ਹੋਂ ਬਾਹਰ ਆ ਜਾਣਗੇ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।